ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਤੇ ਅੱਜ ਅਸੀਂ ਚੱਲੇ ਹਾਂ, ਤੁਹਾਨੂੰ ਘੁਮਾ ਕੇ ਲੈ ਕੇ ਆਈਏ ਅਸੀਂ ਸਾਰੀ ਫੈਮਿਲੀ ਨੂੰ।
ਦਾਦੂ ਦਾਦੂ।
ਤੇ ਅਸੀਂ ਹੋ ਰਹੇ ਹਾਂ ਹੁਣ ਤਿਆਰ। ਹਰਮਨ ਪੱਗ ਬੰਨ੍ਹ ਰਹੇ ਨੇ। ਅਸੀਸ ਦਾ ਸਿਰ ਬਾਤਾ, ਪਰ ਹਜੇ ਅਸੀਸ ਦੇ ਕੱਪੜੇ ਪਾਉਣੇ ਨੇ ਤੇ ਉਦਾਂ ਹੀ ਆ। ਮੰਮੀ ਵੀ ਨੀਚੇ ਤਿਆਰ ਹੋ ਰਹੇ ਨੇ ਤੇ ਅੱਜ ਤੁਹਾਨੂੰ mela ਦਿਖਾ ਕੇ ਲੈ ਕੇ ਆਵਾਂਗੇ ਸਾਰਿਆਂ ਨੂੰ ਜੀ। ਅਸੀਸ ਵੀ ਹੋ ਗਿਆ ਸਾਡਾ ਤਿਆਰ ਤੇ ਹਰਮਨ ਖਾ ਰਹੇ ਨੇ ਰੋਟੀ।
ਬੂਜੀ।
ਮੰਮੀ ਵੀ ਤਿਆਰ ਪਏ ਨੇ ਤੇ ਸਾਰੇ ਹੋ ਗਏ ਅਸੀਂ ਤਿਆਰ। ਮੈਂ ਵੀ ਹੋ ਗਈ ਤਿਆਰ ਤੇ ਹੁਣ ਆਪਾਂ ਬਸ ਚੱਲਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ mela। ਦੇਖਿਓ ਤੁਸੀਂ ਵੀ ਤੇ ਇੰਜੋਏ ਕਰਿਓ। ਇੱਥੋਂ ਗੱਡੀ 'ਚ ਨਾ ਲੱਗੇ, ਉੱਪਰ ਚੜ੍ਹ ਕੇ ਖੜਾਵਾਂ। ਚਲੋ ਅਸੀਂ ਲਓ ਜੀ, ਅਸੀਂ ਪਏ ਹੁਣ ਚੱਲ ਪਕਰੋਂ ਤੇ ਮੰਮੀ ਦਰਵਾਜ਼ਾ ਬੰਦ ਕਰਨ ਲਈ ਖੜੇ ਨੇ।
ਬੂ।
ਦਾਦੀ ਕਿੱਥੇ ਨੇ ਅਸੀਸ?
ਆੜੀ।
ਕਿੱਥੇ ਆ ਦੇ?
ਬਾਏ।
ਦਾਦੀ ਨੇ ਆਉਣਾ ਆਪਣੇ ਨਾਲ।
ਪਿੱਛੇ ਬਾਏ ਕਰਦੀ ਆ।
ਅੱਛਾ, ਪਿੱਛੇ ਕਿਹਨੂੰ ਬਾਏ ਕਰਦਾ?
ਉਹ ਆਂਟੀ ਨੂੰ ਉਧਰ ਹੀ ਸੀ ਬੋਲੀ ਆਪਣਾ।
ਲਓ ਜੀ, ਮੰਮੀ ਹੁਣ ਤੂੰ ਤਾਂ ਉਰੀ ਆ ਜਾ। ਮੰਮੀ ਦਾਦੀ ਉਹ ਫਰੂਟ ਲੈ ਕੇ ਆਉਂਦੇ ਨੇ, ਤੂੰ ਕੀ ਕਰੇਂਗਾ ਬਾਹਰ? ਓਏ ਉਰੇ ਆ ਜਾ। ਦੇਖੀ ਕਿਵੇਂ ਭੱਜਦੀ ਆ ਫਟਾਫਟ। ਤੇ ਉਸ ਤੋਂ ਮੇਲੇ ਤੋਂ ਬਾਅਦ ਜਾਣਾ ਭੂਆ ਜੀ ਕੋਲ। ਤੇ ਮੰਮੀ ਗਏ ਨੇ ਫਰੂਟ ਲੈਣ ਤੇ ਇੱਥੇ ਮਲੇਰਕੋਟਲਾ ਰੋਡ ਤੇ ਹੀ ਆ ਹਜੇ ਅਸੀਂ। ਤੇ ਲਓ ਜੀ, ਅਸੀਂ ਹੁਣ ਜਾ ਰਹੇ ਹਾਂ ਹਨਾ ਖੰਨੇ ਤੋਂ। ਆਪਾਂ ਕਿੱਧਰ ਨੂੰ ਜਾ ਰਹੇ ਹਾਂ ਹੁਣ?
ਸਮਰਾਲਾ।
ਇਹ ਕਾਲਜ ਆ ਗਿਆ, ਏ ਐਸ ਕਾਲਜ ਆ ਖੰਨੇ, ਤੇ ਸਮਰਾਲੇ ਨੂੰ ਜਾ ਰਹੇ ਹਾਂ। ਜਾਣਾ ਕਿੱਥੇ ਆਪਾਂ ਨੇ?
ਸਮਰਾਲਾ ਤੇ ਬਾਈਪਾਸ ਹੇਡੋਂ।
ਹੇਡੋਂ ਜਾਣਾ ਹੈ,
ਚਾ।
ਜਿੱਥੇ ਤੁਹਾਨੂੰ ਸਾਰਿਆਂ ਨੂੰ mela ਦਿਖਾਉਣਾ, ਉਹ ਜਗ੍ਹਾ ਦਾ ਨਾਮ ਹੈ ਹੇਡੋਂ।
ਚਾ। ਗੋ ਗੋ do do.
ਲਓ ਜੀ, ਅਸੀਂ ਆਪਣੀ ਮਸਤੀ 'ਚ ਆ, ਮੰਮੀ ਆਪਣੀਆਂ ਸਲਾਈਆਂ ਚਲਾ ਰਹੇ ਨੇ ਤੇ ਹਰਮਨ ਕਾਰ ਚਲਾ ਰਹੇ ਨੇ।
ਨਹੀਂ, ਮੈਂ ਬੈਠਾ ਨਾ।
ਸੁਨਹਿਰੀ ਹੋਈ ਆ।
ਕਣਕਾਂ ਤਾਂ ਪੂਰੀ ਤਰ੍ਹਾਂ ਹੋ ਗਈਆਂ, ਬਸ ਹੁਣ ਤਾਂ ਥੋੜੇ ਦਿਨਾਂ 'ਚ ਹੀ ਵੱਢਣ ਵਾਲੀਆਂ ਹੋ ਜਾਣੀਆਂ ਨੇ।
ਦੱਸੋ ਹੁਣ ਕਿੱਥੇ ਆ ਗਏ ਆਪਾਂ?
ਕਿੱਥੇ ਆ ਗਏ ਤੁਸੀਂ ਦੱਸੋ?
ਆਪਾਂ ਆ ਗਏ ਲੁਧਿਆਣਾ ਚੰਡੀਗੜ੍ਹ ਰੋਡ ਤੇ, ਕਿਉਂਕਿ ਜੋ
ਅੱਛਾ,
ਹਾਈਵੇ ਹਾਈਵੇ ਮੇਨ
ਹੇਡੋ ਹੈਗਾ ਨਾ, ਉਹ ਉੱਥੇ ਹੀ ਹੈ ਲੁਧਿਆਣਾ ਚੰਡੀਗੜ੍ਹ ਰੋਡ ਤੇ।
ਬਸ ਇੱਥੋਂ ਤਾਂ ਥੋੜਾ ਜਿਹਾ ਹੀ ਜਾਣਾ ਆਪਾਂ ਨੇ,
ਬਸ ਹੁਣ ਤਾਂ ਥੋੜਾ, ਹਾਂ ਹਾਂ।
ਥੋੜਾ ਜਿਹਾ ਅੱਗੇ ਜਾ ਕੇ ਹੀ ਆ ਜਾਂਦਾ ਹੁੰਦਾ। ਉਹ ਲਿਖਿਆ ਹੋਇਆ ਆਉਂਦਾ ਅੱਗੇ ਕਿ ਖਮਾਣੋ,
ਖਮਾਣੋ ਖਰੜ ਸਮਰਾਲਾ, ਆਪਾਂ ਬਾਈਪਾਸ ਆ ਗਏ ਨਾ ਸਮਰਾਲਾ।
ਖਮਾਣੋ ਖਰੜ ਸਮਰਾਲਾ। ਆ ਉਰੇ ਵੀ ਕੁਛ ਬਣ ਰਿਹਾ ਹਨਾ। ਆ ਉਹਦੇ ਮਗਰ ਉਹ ਬਣੀ ਹੋਈ ਆ ਪ੍ਰੀ ਵੈਡਿੰਗ ਵਾਲੀ
ਸ਼ਾਪ ਪਲਾਜ਼ਾ ਬਣ ਰਿਹਾ ਆ ਉਹਦੇ।
ਸ਼ਾਪ ਪਲਾਜ਼ਾ। ਆ ਉਹਦੇ ਪ੍ਰੀ ਵੈਡਿੰਗ ਵਾਲੀ ਬਣੀ ਹੋਈ ਉਹ ਲੋਕੇਸ਼ਨ ਆ ਉਹ ਦੇਖੋ, ਛੋਟੀ ਜਿਹੀ ਆ।
ਹਾਂ, ਛੋਟੀ ਜਿਹੀ ਆ ਬਟ। ਹਾਂ।
ਅੱਛਾ,
ਸਭ ਮੇਲੇ ਤੇ ਆਉਂਦੇ ਨੇ। ਆਹ ਦੇਖੋ, ਉਹ ਵੀ ਬੱਕਰੀਆਂ ਵਾਲੇ ਨੇ ਇੱਥੇ ਹੀ ਆਉਣਾ।
ਇੱਥੇ ਹੀ ਆਉਣਗੇ। ਹਾਂ,
ਹਾਂ, ਮੱਥਾ ਟਿਕਾ ਕੇ ਲਿਜਾਂਦੇ ਨੇ ਬੱਕਰੀਆਂ ਦਾ ਸਭ।
ਅੱਛਾ, ਮੱਥਾ ਟਿਕਾ ਕੇ ਲੈ ਕੇ ਜਾਂਦੇ ਆ।
ਆਹੋ ਹਾਂ, ਉਹ ਦੇਖੋ ਕੋਈ ਚਾਰਨ ਲੱਗੇ ਹੋਏ ਨੇ ਪਿੱਛੇ ਟੈਂਪੂ ਵਾਲੇ ਸਾਹਿਬ।
ਲਓ ਜੀ, ਪਹੁੰਚ ਗਏ ਆਪਾਂ
ਮੰਮੀ, ਉਹ ਕਿੱਥੋਂ ਕੁ ਲੈਣਾ ਤੂੰ?
ਉੱਥੋਂ ਹੀ ਲੈ ਲਾਂਗੇ।
ਬਾਬਾ ਮਨੋਹਰ ਦਾਸ ਜੀ।
ਮਨੋਹਰ ਦਾਸ।
ਹਾਂ, ਉਹਦੇ ਲਿਖ ਕੇ ਬੋਰਡ ਲਾਇਆ ਹੋਇਆ।
ਬਾਬਾ ਮਨੋਹਰ।
ਅੱਛਾ, ਠੀਕ ਆ।
ਉਹਦੇ ਕਿੰਨੇ ਲੋਕ ਆਉਂਦੇ ਨੇ।
ਹਾਂ, ਉਦੋਂ ਤਾਂ ਦਿਲ ਕੁਛ ਵੀ ਨਹੀਂ ਸੀ।
ਉਸ ਦਿਨ ਤਾਂ ਆਪਾਂ ਗਲਤ ਦਿਨ ਆ ਗਏ ਨਾ।
ਪਿਛਲੀ ਵਾਰੀ ਉਸ ਦਿਨ ਅੱਠ- ਪਿਛਲੀ
ਹਾਂ, ਨਹੀਂ ਨਹੀਂ, ਕੱਲ ਤੇ ਦੋ ਗਾਹ ਪੈਂਦੇ ਸੀ ਅੱਠਿਆਂ ਦੇ, ਦੂਏ ਦਿਨ ਹੀ ਤਾਂ ਦੁਸਹਿਰਾ ਸੀ ਫਿਰ।
ਹੁਣ ਤਾਂ ਹਾਂ। ਹੂੰ ਤੇ ਉਧਰੋਂ ਵੀ ਗੱਡੀਆਂ ਆਉਂਦੀਆਂ ਨੇ ਹੁਣ। ਹੁਣ ਇਕੱਠ ਜਿਹਾ ਹੋਣ ਲੱਗ ਗਿਆ।
ਹੂੰ।
ਟਾਈਮ ਗਿਆਰਾਂ ਪੱਚੀ ਹੋ ਗਏ ਨਾ। ਟੈਂਪੂ ਵਾਲਾ ਲੱਗ ਗਿਆ ਮੂਹਰੇ,
ਹੈ।
ਟੈਂਪੂ ਵਾਲਾ ਲੱਗ ਗਿਆ ਮਹਾਂ ਆਪਣੇ ਮੂਹਰੇ। ਨਾ ਤਾਂ ਤੋਰਦਾ ਹੀ ਆ ਹੁਣ।
ਗੱਡੀਆਂ ਆ ਰਹੀਆਂ ਨੇ।
ਰਸਤਾ ਸੀ
ਹਾਂ, ਰਸਤਾ ਸਿੰਗਲ ਆ, ਉਧਰੋਂ ਵੀ ਗੱਡੀਆਂ ਆਉਂਦੀਆਂ ਨੇ, ਇੱਧਰੋਂ ਵੀ ਜਾਂਦੀਆਂ ਨੇ।
ਉਦੋਂ ਪਿਛਲੀ ਵਾਰੀ ਜਦ ਮੈਂ ਆਇਆ ਸੀਗਾ ਮੰਮੀ, ਨਹੀਂ, ਵਿਆਹ ਤੋਂ ਪਹਿਲਾਂ ਆਇਆ ਸੀ ਜਦ ਮੈਂ ਕੱਲਾ ਜਦ ਮੈਂ ਕੱਲਾ ਆਇਆ ਸੀ ਫਿਰ।
ਹੂੰ। ਜਦ ਨਾਮ ਦਾ ਆਪਰੇਸ਼ਨ ਸੀਗਾ, ਜਦ ਪਹਿਲਾਂ ਆਇਆ, ਦੁਸਹਿਰੇ ਵੇਲੇ ਆਇਆ।
ਹਾਂ, ਜੋ ਉਦੋਂ ਇੰਨਾ ਰਸ਼ ਸੀਗਾ, ਉਦੋਂ ਉਧਰ ਪਰੇ ਪਾਸੇ ਗੱਡੀ ਖੜਾ ਕੇ।
ਦੁਸਹਿਰੇ ਤੇ ਦੋ ਦਿਨ ਪਹਿਲਾਂ ਆਇਆ ਸੀ। ਇੱਕ ਦਿਨ ਪਹਿਲਾਂ ਅੱਠੇ ਨੂੰ ਆਇਆ ਸੀ, ਨੌਵੀਂ ਨੂੰ ਛੱਡ ਗਏ ਦਸ ਵਜੇ।
ਲੋਕ ਮੁੜੀ ਜਾ ਰਹੇ ਨੇ ਮੱਥਾ ਟੇਕ ਟੇਕ ਕੇ।
ਹੂੰ
ਆ ਸਕੂਟਰੀ ਵਾਲਿਆਂ ਨੂੰ ਜ਼ਿਆਦਾ ਕਾਹਲੀ ਆ।
ਹੂੰ।
ਸਕੂਟਰੀ ਦਾ ਇਹ ਤਾਂ ਫਾਇਦਾ ਹੁੰਦਾ ਹੈ,
ਆ ਫਿਰ ਜਿੱਥੇ ਦੀ ਜਗ੍ਹਾ ਮਿਲਦੀ ਆ ਉੱਥੇ ਦੀ ਉਹ ਵਿੱਚ ਵੜ ਜਾਓ। ਆ ਕੋਈ ਉਰੀ ਖੜਾ ਕੇ ਚੱਲਿਆ ਗਿਆ।
ਤੁਰ ਕੇ ਛੇਤੀ ਜਾ ਹੋ ਜਾਂਦਾ।
ਹਾਂ ਵੀ ਗਾਹਾਂ ਚਲੋ, ਇੰਨਾ ਥੋੜੀ ਇੱਥੇ ਮਿਲ ਜੂਗੀ ਜਗ੍ਹਾ ਤਾਂ ਉੱਥੇ ਹੋਣੀ ਆ ਬਥੇਰੀ ਖੜਾਉਣ ਨੂੰ।
ਨਹੀਂ ਤੁਰ ਹੁੰਦਾ ਭਾਈ ਇੰਨਾ ਬਾਹਰ। ਹਾਂ ਹਾਂ, ਬਥੇਰੀ ਜਗ੍ਹਾ ਹੋਊਗੀ ਹਜੇ ਕੋਲ, ਉੱਥੋਂ ਹੀ ਤੁਰਿਆ ਜਾਵੇ ਉਹੀ ਬਹੁਤ ਆ।
ਹਾਂ, ਕਿੰਨੀ ਤਾਂ ਜਗ੍ਹਾ।
ਨਾ ਆਪਦੇ ਸਿਰ ਤੇ ਬੰਨਣ ਵਾਲਾ ਚੱਕਣ ਲੱਗ ਗਿਆ। ਅਸੀਸ ਤਾਂ ਕਾਹਲੀ ਆ ਗਈ। ਦੇਖੀ, ਆਪਦੇ ਸਿਰ ਤੇ ਬੰਨਣ ਵਾਲਾ ਮੇਰੀ ਗੋਦੀ ਚੋਂ ਚੱਕ ਕੇ ਲੈ ਗਈ।
ਅਸੀਂ ਕਿੱਥੇ ਆ ਗਏ ਪੁੱਤ ਆਪਾਂ?
ਸੀਸ ਨੂੰ ਪਤਾ ਲੱਗ ਗਿਆ ਵੀ ਬਾਬੇ ਆ ਗਏ।
ਅਸੀਸ ਨੂੰ ਪਤਾ ਲੱਗ ਗਿਆ ਵੀ ਪਹੁੰਚ ਗਈ। mela ਏ ਉਰੇ। ਹਾਂ, mela ਦਿਖਾਉਣ ਲੈ ਕੇ ਆਇਆ ਤੈਨੂੰ। ਅਸੀਂ ਕਿਹਾ ਅਸੀਸ mela ਦੇਖ ਲੈ। ਹਾਂ,
ਪਰਸ ਨਹੀਂ ਲੈਣਾ,
ਅਸੀਸ mela ਦੇਖੂਗਾ।
ਨਹੀਂ ਲੈਣਾ ਤੂੰ ਪਰਸ ਚੋਂ ਕੀ ਲੈਣਾ?
ਆ ਪਿਛਲੀ ਵਾਰ ਤਾਂ ਪਾ ਲਾਂਗੇ ਸੀਗੇ, ਜਾ ਕੇ ਕੋਲ ਗਏ ਸੀਗੇ।
ਆ ਪਾਰਕਿੰਗ ਖੁੱਲ ਬੰਦ। ਨਹੀਂ, ਉਰੇ ਨਹੀਂ ਹੈਗੀ, ਗਾਹਾਂ ਹੀ ਸੀ ਉਹ।
ਪਰ ਨਾ ਆ ਖੇਤ ਆ ਨਹੀਂ ਸੀਗੀ ਜਦ ਬਾਉਂਡਰੀ
ਗਾਹਾਂ ਹੀ ਆ ਪਾਰਕਿੰਗ ਤਾਂ। ਆਹੋ, ਬਾਉਂਡਰੀ ਨਹੀਂ ਸੀ, ਬਾਉਂਡਰੀਆਂ ਹੁਣ ਕਰੀ।
ਇਹਦੇ ਚ ਖੇਤ ਚ ਹੋ ਗਏ, ਉੱਥੇ ਕੋਲ ਚਲੇ ਗਏ ਸੀਗੇ।
ਨਹੀਂ, ਉਹ ਮੋੜ ਤੇ ਚ ਗਏ ਸੀ, ਰਾਹ ਚ ਕਾਹਨੂੰ ਗਏ ਸੀ?
ਆ ਉਰੇ ਦੀ ਉਹ ਗਏ ਸੀਗੇ ਜੀ।
ਹਾਂ, ਰਸਤੇ 'ਚ ਹੀ ਗਏ।
ਅਸੀਸ, ਦੋ ਮਿੰਟ ਤੂੰ ਮਗਰ ਬਹਿ ਜਾ, ਪਾਪਾ ਨੂੰ ਡਿੱਕਾ ਲੱਗੂਗਾ।
ਕੁਲਫੀ ਖਾਣੀ? ਕੁਲਫੀ ਖਾਣੀ ਤੁਸੀਂ ਵੀ?
ਇਹ ਤਾਂ ਹਨੇਰੀ ਆਈ ਪਈ ਆ ਪਾਰਕ।
ਅਸੀਸ, ਦੋ ਮਿੰਟ ਗੱਡੀ ਲਾ ਦੇਣ ਦੇ ਬਸ, ਇੱਥੇ ਦੀ ਉਹ ਵਾੜ ਲਓ ਜੀ, ਹਨਾ।
ਆਹ ਕਣਕ ਤਾਂ ਵੱਡੀ ਵੀ ਆ, ਵਢਾਈ ਹੋਊਗੀ
ਹਾਂ, ਵੜ
ਵਧਾਈ ਹੋਊਗੀ
ਬਈ ਉਰੇ ਦੀ ਨਾ ਗੱਡੀ ਫੁੱਲ ਹੋ ਗਈ ਬਾਹਰ।
ਜੂਗੀ ਇੱਥੇ ਦੀ।
ਉਹ।
ਉਹਦੇ ਉਰੇ ਚ ਤਾਂ ਬਾੜੀਆਂ ਨੇ, ਜਗ੍ਹਾ ਨਹੀਂ ਗੀ।
ਆ ਬਾੜੀਆਂ ਨੇ ਇੱਥੇ ਦੀ ਆਦੇ ਆ। ਉਹਨਾਂ ਨੇ ਤਾਂ ਇੱਥੇ ਹੀ ਲਾਤੀ ਆ ਮੂਹਰੇ ਹੀ। ਹੁਣ ਆਪਾਂ ਕੀ ਕਰੀਏ?
ਆ ਦਿਖਾ ਦਿਖਾ ਦਿਖਾ, ਉਹ ਦੇਖ ਕਰ ਲਈ ਹੋਈ ਇੱਥੇ ਕੁ
ਰਸਤਾ ਤਾਂ ਉਹ ਤੋਂ
ਕਰ ਲੀਆਂ ਉਹਨਾਂ ਨੇ ਗਾਹਾਂ, ਤੁਸੀਂ ਚਲੋ ਮਾੜਾ ਜਿਹਾ ਇੱਥੇ ਦੀ, ਉਹ ਆਪ ਹੀ ਮਿਲ ਜਾਣੀ ਆ।
ਹਾਂ ਹਾਂ, ਜਿਹੜੀ ਆਪਣੀ ਨਾ ਤੂੰ ਇੱਥੇ ਮੋੜ ਕੇ ਜੇ ਐ ਲਾਈ ਵੀ ਜਿਹੜੀ ਆਪਣੀ ਕੱਢੀ ਜਾਵੇ ਸਭ।
ਕੱਢੀ ਜਾਵੇ ਸੌਖੀ ਉਹ। ਹਾਂ, ਉਹਦੇ ਉਹ ਗਾਹਾਂ ਲੈ ਗਏ।
ਚਾਹੇ ਇੱਥੇ ਕਿ ਚਿੱਟੀ ਦੇ ਮਗਰੇ ਲਾ,
ਜਿੱਥੇ ਜਗ੍ਹਾ ਮਿਲੂਗੀ ਉਰੇ ਤਾਂ ਮੰਮੀ ਕੋਈ ਮਾਰ ਜੂ ਵਿੱਚ।
ਚਿੱਟੀ ਦੇ ਮਗਰ ਨਹੀਂ।
ਜਿਵੇਂ ਆਦੇ ਵਿੱਚ ਗੱਡੀਆਂ ਦੇ ਜਗ੍ਹਾ ਏ ਉੱਕਣ, ਉਹ ਜਗ੍ਹਾ ਦੇਖ ਕੇ ਬਾੜ ਦੋ। ਉਹਨਾਂ ਨੇ ਉੱਕਣੇ ਬਾੜੀਆਂ ਨੇ। ਆਦੇ ਉਰੇ ਵੜਨੀ ਨਹੀਂ।
ਆ ਉਰੇ ਵੜਦੀ ਨਾ।
ਹਾਂ, ਉਰੇ ਬਾੜ ਦੋ, ਚਾਹੇ ਮੋੜ ਕੇ ਬਾੜ ਦੋ। ਜੇ ਉਹ ਹੋਰ ਅੱਗੇ ਲੈ ਕੇ ਜਾਣੀ ਆ, ਉਹ ਦੇਖੋ ਉੱਥੇ, ਤਾਂ ਉੱਥੇ ਦੇਖ ਲਓ।
ਫਿਰ ਕੱਢਣੀ ਔਖੀ ਹੋ ਜਾਣੀ ਗੱਡੀ। ਹਾਂ, ਟੈਂਪੂ ਦੇ ਕੋਲ ਇੱਥੇ ਆ ਦੇਖ ਜਗ੍ਹਾ ਸੀ।
ਆ ਬਲੈਰੋ ਕੋਲ ਲਾ ਦੇਣੀ।
ਆਦੇ ਬਸ ਆਦੇ ਆ ਜਗ੍ਹਾ ਹੀ ਆ, ਇੱਥੇ ਲਾ ਦੋ ਦੇਖ ਕੇ। ਆਦੇ ਉਰੇ ਜਗ੍ਹਾ ਵਧੀਆ ਹੈ ਖੁੱਲੀ, ਇੱਥੇ ਲਾ ਦੋ। ਨਾਲੇ ਕੱਢਣ ਦਾ ਕੋਈ, ਚਾਹੇ ਜਿੱਧਰ ਨੂੰ ਮਰਜ਼ੀ ਕੱਢ ਲਈਏ ਉਰੋਂ।
ਉਰੇ ਚੜਦਾ ਹੈ ਸਾਰਾ ਕੁਝ ਵੀ, ਸਿਉਂਕ ਸਭ ਕੁਛ, ਸਾਰਾ ਕੁਝ ਚੜਦਾ ਉਰੇ, ਕੀੜੀਆਂ ਕੀੜੇ। ਉਹ ਕਾਰ ਲੈਣੀ ਸੀ ਹੌਲੀ ਹੌਲੀ ਵਾਲੀ।
ਆਹ ਕਣਕ ਮੇਰੇ ਘਰ ਜਾ ਸੀਗੀ ਵੀ ਪੱਕ ਜਾਂਦੀ ਆ ਤੇ
ਚੱਲ ਕੋਈ ਨਾ।
ਹੋਰ ਬੀਬੀ?
ਆਹ ਤਾਂ ਦੇ ਦੇ ਸੱਪਾਂ ਦਾ।
ਸੱਪਾਂ ਦੀ ਜੋੜੀ।
ਕਿੰਨੇ ਕਿੰਨੇ ਦੇ ਨੇ?
ਇਹ ਸੌ ਦੀ ਹੈ ਜੋੜੀ, ਵੱਡੀ ਦੋ ਸੌ ਪਚਵੰਜਾ।
ਸੌ ਦੀ ਕਿਹੜੀ ਆ?
ਆਹ ਛੋਟੀ ਹੈ, ਵੱਡੀ ਹੈ ਦੋ ਸੌ ਪਚਵੰਜਾ।
ਨਹੀਂ, ਉਹ ਕਿੰਨੇ ਦੀ?
ਇਹ ਤਾਂ ਪੰਜਾਹ ਦਾ ਜੋੜਾ।
ਅੱਛਾ, ਇਹ ਸੌ ਦਾ।
ਹਾਂਜੀ।
ਪਾ ਦੇ। ਆਹ ਪ੍ਰਸ਼ਾਦ ਵੀ ਪਾ ਦਿਓ।
ਚਾਰ ਪਾ।
ਕਿੰਨੇ ਦਾ ਹੈ ਪ੍ਰਸ਼ਾਦ?
ਵੀਹ ਦਾ।
ਕਿੰਨੇ ਪੈਸੇ ਹੋ ਗਏ?
ਹੋਰ ਵੀ ਨੂਣ ਝਾੜੂ ਨੂਣ ਅੜਕਾ ਨਹੀਂ।
ਕਿੰਨੇ ਪੈਸੇ?
ਇਹ ਇੱਕ ਸੌ ਸੱਤਰ ਹੋ।
ਮੈਂ ਦਵਾਂ ਵੀ।
ਨਹੀਂ, ਮੈਂ ਲੈ ਫੜੋ ਆਹ ਟੁੱਟਣਗੇ।
ਆ ਲਓ ਮਾਤਾ ਜੀ।
ਹਰਮਨ ਫੜਾ ਦੇ।
ਆ ਜਾਓ ਭਾਈ।
ਦੂਸਰੀ ਉਹ ਵਾਲੀ ਕਾਰ ਦਵਾ ਕੇ ਚੱਲਾਂਗੇ, ਉਹਦੇ ਬੈਠੇ ਬੱਚੇ ਛੋਟੇ।
ਹਾਂ, ਉਹ ਹੌਲੀ ਹੋ ਚੱਲਦੀ ਆ ਹਨਾ, ਜ਼ਿਆਦਾ ਤੇਜ਼ ਤਾਂ ਚੱਲਦੀ ਨਹੀਂ। ਆ ਇਹਦੀ ਬਾਂਹ ਜੀ ਲੋਟ ਕਰ ਲਓ। ਗਰਮੀ ਹੋ ਗਈ ਹਨਾ, ਗਰਮੀ ਚ ਹੀ ਲੱਗਦੀ ਆ ਹੁਣ।
ਹੂੰ।
ਲਓ ਜੀ, ਪਹਿਲਾਂ ਦੁਕਾਨਾਂ।
ਮੁਰਜਨ ਲਵਾਂ ਮੁਰਜਨ।
ਬਹਿ ਜਾਏਗਾ ਫਿਰ, ਰੋਏਗਾ ਤਾਂ ਨਹੀਂ ਕਾਰ 'ਚ? ਹੋਰ ਗਿਰ ਜੂਗੀ, ਇਹ ਛੋਟੀ ਆ। ਕਿੰਨਾ ਕਰਦਾ ਠਾਲਿਆ ਪਿਆ ਪੈਰਾਂ ਨਾਲ ਮਿੱਟੀ 'ਚ। ਹਾਂਜੀ, ਮੈਂ ਕਿਹਾ ਅਲੱਗ ਅਲੱਗ ਲੱਗ ਰਹੂਗਾ ਲਾਈਨ 'ਚ।
ਨਾ ਨਾ, ਲੰਗਰ ਤਾਂ ਛਕਣਾ ਚਾਹੀਦਾ। ਨਹੀਂ ਨਹੀਂ।
ਹੂੰ।
ਪੈਸੇ ਲੈ ਜਾ ਮੈਂ।
ਇੱਧਰ ਦੀ ਫੜਾ ਦਿਓ। ਮੇਰੀ ਲੈਣੇ ਨੇ।
ਹਾਂ, ਬਸ ਹਰਮਨ ਕੀ ਕਰੀ ਜਾਂਦਾ, ਸਮਝ ਨਹੀਂ ਮਿਲਣਾ। ਸਿੰਮੀ ਨੂੰ ਤਾਂ ਐ ਸਿੰਮੀ ਜਾਈ ਜਾਂਦਾ ਇਹਦੇ ਨਾਲ।
ਢੋਲਾ ਦੇ ਬਣਾ ਲਈ ਢੋਲਾ।
ਹੂੰ ਫਰਸ਼ ਗਰਮ ਆ, ਫਰਸ਼ ਗਰਮ। ਕਿੱਧਰ ਨੂੰ ਜਾਇਆ ਜਾਊਗਾ? ਹੈ, ਕਿੱਧਰ ਨੂੰ ਜਾਇਆ ਜਾਊਗਾ? ਕੋਈ ਖੇਡ ਲੈ ਲਾ ਸੀਸ। ਕੀ ਲਏਗਾ?
ਕਿੰਨੀਆਂ ਬਾਲਾਂ ਪਈਆਂ ਘਰ?
ਕੀ ਲੈਣਾ? ਕੀ ਲੈਣਾ? ਕੀ ਲੈਣਾ? ਮੈਂ ਤਾਂ ਕਾਰ ਹੀ ਲੈਣਾ, ਕਾਰ ਹੀ ਲੈਣੀ।
ਕਿਆ ਉਹ ਆ,
ਕੀ ਲੈਣਾ?
ਐਨੇ ਛੋਟੇ ਬੱਚੇ ਨੂੰ ਔਖਾ ਹੈ ਬਿਠਾਉਣਾ ਉਹਦੇ ਚ।
ਕੋਈ ਖੇਡ ਲੈ ਲਾ ਸੀ, ਇਸ ਮਿਲ ਜੇਗੀ ਜਸਮਨ ਰੋਲ।
ਹੋਰ ਕੋਈ ਆਪਣੇ ਨਾਲ ਦੂਸਰਾ ਬੱਚਾ ਵੀ ਨਹੀਂ ਵੀ ਉਹਨੂੰ ਉਹ ਫਟਾ। ਬੈਲਟ ਬੁਲਟ ਲੱਗਦੀ ਆ ਉਹ ਚ? ਪਹਿਲਾਂ ਉਹਨੂੰ ਪੁੱਛ ਕੇ ਦੇਖੋ ਕਿੰਨੇ ਪੈਸੇ ਲੈਂਦਾ।
ਬੈਲਟ ਬੁਲਟ ਕੋਈ ਨਹੀਂ ਉਹ।
ਉਹ ਤਾਂ ਬਹੁਤ ਤੇਜ਼ ਘੁਮਾਉਂਦਾ, ਜਾਂ ਤਾਂ ਫਿਰ ਹੌਲੀ ਘੁਮਾਵੇ ਉਹਦੇ। ਉਹ ਰੋਣ ਲੱਗ ਗਿਆ ਜਵਾਕ ਆ ਉਹਦੇ। ਤੁਸੀਂ ਇਹਨੂੰ ਖੇਡ ਦਵਾ ਦਿਓ ਕੋਈ, ਬਸ ਮਾੜੀ ਜੀ
ਕੀ ਲੈਣਾ ਸੀ? ਚੀਜੀ ਦਾ ਲੱਭ
ਕੋਈ ਖੇਡ ਦਵਾ ਦਿਓ।
ਕੀ ਲੈਣਾ ਦੱਸ? ਆ ਸਲੇਟ ਉਹ ਲੈ ਲੈਂਦੇ ਆ।
ਇਹਨੂੰ ਨਾ ਪੁੱਛੋ ਨਾ, ਆਪ ਲੈ ਲਓ, ਇਹਨੂੰ ਕੀ ਪਤਾ।
ਏ ਬੀ ਸੀ ਲੈ ਲੈਂਦੇ ਆ।
ਹਾਂ,
ਕਿੱਥੇ ਆਈ ਵੀ ਸੀ?
ਆਹ ਦੇਖ ਪਈ।
ਕਿੱਥੇ ਆ? ਇਹ ਤਾਂ ਇੱਕਣ ਆ, ਉੱਕਣ ਲਿਖਣ ਵਾਲੀ ਲੈ ਲਓ।
ਉਹ ਸਲੇਟ ਲੈ ਲੈਂਦੇ ਆ ਹਨਾ ਬਈ। ਉਹ ਸਲੇਟ ਹੈਗੀ ਜਿਹਦੇ ਲਿਖ ਲਿਖ ਸਕਦੇ ਆ, ਉਹ ਦੇ ਦੇ ਯਾਰ। ਆਹ ਪਈ ਇਲੈਕਟ੍ਰੋਨਿਕ
ਇਹ ਤਾਂ ਦੂਸਰੀ ਆ ਇਲੈਕਟ੍ਰੋਨਿਕ।
ਥੋੜੀ ਖੜੀ ਹੋ ਮੈਂ।
ਮੈਂ ਤਾਂ ਆਪ ਦੇਖ।
ਇਹ ਤਾਂ ਦੂਸਰੀ ਆ ਇਹ।
ਦੂਸਰੀ ਨਹੀਂ ਹੈ, ਉਹਦੇ ਨਾਲ ਲਿਖ ਜਾਣਾ,
ਇਹਦੇ ਨਾਲ ਲਿਖਿਆ ਜਾਊਗਾ, ਇਹਦੇ ਨਾਲ ਰੱਬ ਹੋ ਜਾਊਗਾ।
ਉਹਦੇ ਨਾਲ ਰੱਬ ਹੋ ਜਾਣਾ। ਇਹ ਮੈਂ ਕਿਹਦੇ ਕੋਲ ਦੇਖੀ ਆ ਇਹ?
ਅਮਾਨ ਉਹਨਾਂ ਕੋਲ
ਹਾਂ,
ਇੱਥੇ ਜੋ ਮਰਜ਼ੀ ਲਿਖੋ ਜੀ, ਇੱਥੋਂ ਸਾਫ਼ ਹੋ ਜਾਣਾ ਜੀ।
ਆਹ ਦੇ ਸਾਫ ਜਿਹਾ ਪੀਸ ਨੀਗਾ।
ਹਾਂ, ਸਾਫ਼ ਦੇਵਾਂਗੇ ਵੀਰੇ, ਫਰੈਸ਼ ਦੇਵਾਂਗੇ ਤੁਹਾਨੂੰ।
ਕਿੰਨੇ ਦੀ ਆ?
ਸੌ ਰੁਪਏ ਦੀ ਆ।
ਸਾਫ ਜੀ ਦੇ ਦੇ ਇੱਕ।
ਸਾਰੇ ਸਾਫ਼ ਹੋ ਜੀ। ਹਾਂ, ਉਹਦਾ ਫਿਰ ਉਹ ਡੈਮੋ ਰੱਖੀ ਹੋਈ ਹੈ ਬਸ। ਆਹ ਲਓ ਸਾਫ਼। ਠੀਕ ਹੈ ਜੀ।
ਆ ਦੇ। ਹਾਂ, ਪੈਨਸਲ ਇਹਦੇ ਨਾਲ ਹੀ ਆ।
ਹਾਂਜੀ ਹਾਂਜੀ ਵੀਰ ਜੀ, ਆਹ ਦੇਖੋ ਉੱਪਰ।
ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ।
ਕਾਰ ਪੁੱਤ ਉਹ ਏਦਾਂ ਨਹੀਂ ਮਿਲਦੀ ਹੈਗੀ, ਤੇਰੇ ਕੋਲ ਹੈਗੀ ਆ ਨਾ ਘਰੇ?
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਸੌ ਰੁਪਏ, ਪੰਜਾਹ ਰੁਪਏ।
ਬਸ ਇੱਥੋਂ ਹੁਣ ਆਪਾਂ ਚੱਲੀਏ ਗੱਡੀ ਕੋਲ।
ਹਾਂ, ਉਹ ਉੱਥੋਂ ਲੈ ਲਓ ਕੁਲਫੀ ਖਾ ਲਓ। ਲੈ ਫੜੀ ਮੰਮੀ,
ਕੀ ਲੈਣਾ?
ਕੁਲਫੀਆਂ ਖਾ ਲਿਓ।
ਪੰਜਾਹ ਦੇ ਰੁਮਾਲ ਪੌਣੇ ਪੰਜਾਹ ਦੇ ਤਿੰਨ, ਤਿੰਨ ਪੰਜਾਹ ਦੇ ਤਿੰਨ।
ਕਿਹੜੀ ਕੁਲਫੀ ਖਾਣੀ ਆ?
ਕੁਲਫੀ ਖਾਣੀ ਹੈ ਕਿ ਕੌਣ ਖਾਣਾ?
ਕੀ ਖਾਣਾ ਤੂੰ ਦੱਸ ਦੇ, ਕੀ ਖਾਣਾ?
ਤੁਸੀਂ ਕੀ ਖਾਣਾ?
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਗੰਗਾ ਆ ਗਿਆ, ਵੀਹ ਰੁਪਏ ਸੇਲ ਆ ਗਈ, ਵੀਹ ਰੁਪਏ, ਤੀਹ ਰੁਪਏ।
ਕੁਲਫੀ, ਕੁਲਫੀ ਉਹ ਲੈ ਲਿਓ ਫਿਰ। ਖੋਏ ਵਾਲੀ,
ਹਾਂ, ਕਿਹੜੀ ਖਾਣੀ ਆ?
ਖੋਏ ਵਾਲੀ ਖਾਣੀ ਆ?
ਚੰਡੀਗੜ੍ਹ ਦੀ ਸੇਲ ਆ, ਚੰਡੀਗੜ੍ਹ ਦੀ ਸੇਲ ਆ, ਸਾਰਾ ਲਿਫਾਫਾ ਨਾਲ। ਕਿਹੜੀ ਕਿਹੜੀ ਕੁਲਫੀ ਆ? ਖੋਏ ਵਾਲੀ ਆ? ਹੋਰ
ਖੋਏ ਵਾਲੀ ਆ, ਡਰਾਈ ਫਰੂਟ ਵਾਲੀ ਆ ਤੇ ਕੋਨ ਵਾਲੀ ਆਈਸਕ੍ਰੀਮ ਆ।
ਕੀ ਖਾਣਾ? ਮੈਂ ਖੋ- ਖੋਏ ਵਾਲੀ ਖਾਣੀ ਆ।
ਹਾਂ,
ਡਰਾਈ ਫਰੂਟ ਵਾਲੀ ਲੈਣੀ ਕਿ ਸਿੰਪਲ?
ਡਰਾਈ ਫਰੂਟ ਵਾਲੀ ਲੈ ਦੇ। ਕਿੰਨੇ ਦੀ ਹੈ?
ਚਾਰੇ ਲੈ ਹੋਣਗੀਆਂ।
ਹਾਂ, ਚਾਰ। ਇਹਨਾਂ ਨੇ ਨਹੀਂ ਖਾਣੀ ਦੋਹਾਂ ਡਰਾਈ ਫਰੂਟ ਵਾਲੀ।
ਸਿੰਪਲ ਲੈ ਲਈ, ਖੋਏ ਵਾਲੀ? ਬਈ ਚਾਰ ਸਿੰਪਲ ਖੋਏ ਵਾਲੀ ਦੇ ਦੇ। ਫੜ ਲਿਓ ਹੱਥ 'ਚ, ਫਟਾਫਟ ਚੱਲੋ ਕਾਰ ਕੋਲ।
ਲਮਾ ਤਾਂ ਐਸੇ ਮੈਂ
ਕਾਰ 'ਚ ਪੁੱਤ, ਕਾਰ 'ਚ ਜਾ ਕੇ।
ਚਲੋ।
ਆ ਚਾਕਲੇਟ ਵਾਲੀ ਮੰਗਦੀ ਆ।
ਕਿੰਨੇ ਹੋਏ ਵੀਰੇ?
ਕਿੰਨੇ ਪੈਸੇ?
ਚਾਰ ਕੁਲਫੀਆਂ ਨੇ। ਕਿੰਨੇ ਦੀ ਹੈ ਕੁਲਫੀ?
ਕਿੰਨੇ ਦੀ?
ਚਾਲੀ ਰੁਪਏ ਦੀ।
ਹੱਦ ਹੋ ਗਈ,
ਡਰਾਈ ਫਰੂਟ ਵਾਲੀ ਪੰਜਾਹ ਦੀ ਹੈ।
ਇੰਨੀ ਮਹਿੰਗੀ ਦਿੰਦੇ ਨੇ?
ਹੱਦ ਹੋ ਗਈ।
ਛੋਟੀ ਲਿਆਣਾ ਭੁੱਲ ਗਿਆ ਸੀ, ਨਹੀਂ ਤਾਂ ਅਸੀਂ ਲੈ ਕੇ ਆਉਂਦੇ।
ਚੱਲ ਕੋਈ ਨਾ, ਲੈ ਲਓ। ਆ ਲੈ।
ਉਨਾ ਹੀ ਲੁੱਟੀ ਜਾਂਦੇ ਨੇ, ਮੋੜ ਦੇਣੀ ਅਸੀਂ ਆਪਾਂ ਨੇ, ਉਹਦੇ ਚ ਕੀ ਹੋਗਾ।
ਚਲੋ ਫਟਾਫਟ ਕਾਰ ਕੋਲ ਹੁਣ।
ਛੋਟੀ ਗਾਹਾਂ ਕਿਤੇ ਬਹੁਤ ਡਬਲ ਆ। ਹਾਂ, ਗੱਲਾਂ ਦੇਖ ਲੈ। ਮੈਂ ਤਾਂ ਕਿਹਾ ਤੁਸੀਂ ਪਹਿਲਾਂ ਪੁੱਛਿਆ ਹੋਊਗਾ ਵੀ ਕਿੰਨੇ ਦੀ ਆ। ਇਹ ਤੇ ਪੈਰ ਨਾਲ ਤਿਲਕਦਾ ਏ।
ਖਰਾਬ ਹੋ ਗਿਆ।
ਕੋਈ ਨਹੀਂ, ਖਾ ਲੈਣੀ ਆ। ਮੰਮੀ ਨੂੰ ਫੜਾ ਦੋ ਹੱਥ 'ਚ। ਮੰਮੀ ਆ ਤੁਸੀਂ ਫੜ ਲਓ ਦੂਏ ਹੱਥ 'ਚ ਆਪਦੇ 'ਚ। ਸੀਸ ਹੁਣ ਖਾਓ ਉੱਪਰੋਂ ਪੁੱਤ, ਉੱਪਰੋਂ ਖਾਓ ਇਹਦੇ। ਹਾਂ ਲਓ ਜੀ, ਹੁਣ ਅਸੀਂ ਲੱਗੇ ਆ ਕੁਲਫੀਆਂ ਖਾਣ ਤੇ ਮੈਂ ਵੀ ਖਾਣੀ ਆ ਵੀਡੀਓ ਬੰਦ ਕਰਕੇ ਆਪਣੀ।
ਜਾਣੀ
ਅਸੀਂ ਇਸ ਦੂਏ ਪਾਸਿਓਂ ਖਾ ਪੁੱਤ ਹੁਣ।
ਹੁਣ ਦੂਏ ਪਾਸਾ ਲਾਈ ਆ ਦੰਦੀ ਕੱਢੀ ਆ।
ਹਾਂ, ਇਹ ਤਾਂ ਉਹ ਕੁਲਫੀ ਵਿਚਾਰੀ ਤੋਂ ਔਖੀ ਖਾਧੀ ਜਾਂਦੀ ਆ ਜਵਾਕ ਤੋਂ।
ਉਹ ਮਾਣੀ ਲੈ ਲਈ, ਫਿਰ ਮਾਣੀ ਕੀ ਕਰਨਾ, ਉਹ ਕਿਹੜਾ ਪੀਣੇ ਵਾਲਾ,
ਉਹ ਪੀਣੇ ਵਾਲਾ ਨਹੀਂ, ਉਹ ਹੱਥ ਧੋਣੇ ਵਾਲਾ।
ਹੱਥ ਧੋਣੇ ਵਾਲਾ ਉਹ ਤਾਂ।
ਲੈ ਮੰਮੀ ਖਾ ਲਾਂ ਇਹਦੇ।
ਲੈ ਫੜ। ਇਹ ਹਰਜੀਤ ਇੱਧਰ ਚ ਉੱਤਰ ਕੇ ਧੋ ਇਹਦੇ ਹੱਥ। ਸਾਨੂੰ ਲੈ ਕੇ ਦਿੰਨੇ ਆ ਚੀਜ਼ੀ ਇਹਨੂੰ।
ਜੀ ਲੈ ਕੇ ਦਓ। ਉਹ ਪਹਿਲਾਂ ਮੈਂ ਕਹਿੰਦੀ ਤੀ ਉਹ ਭਾਈ ਤੋਂ ਵੀ ਪਾਪੜ ਲੈ ਲਈਏ ਦਸ ਰੁਪਈਏ ਦੇ, ਮੈਂ ਚੁੱਪ ਕਰ ਗਈ।
ਹਾਂ
ਮੈਂ ਕਿਹਾ ਚੱਲ ਕੁਲਫੀਆਂ ਲੈ ਲਈਆਂ ਹੁਣ।
ਆ ਦੇ ਆ ਚੱਲੇ ਬੱਕਰੀ ਵਾਲੇ।
ਹਾਂ, ਉਹ ਟੈਂਪੂ ਵਾਲਿਆਂ ਨੇ ਵੀ ਇੱਥੇ ਹੀ ਆਉਣਾ ਸੀ, ਖਬਰ ਉਹੀ ਹੋਣ। ਉਹ ਦੇਖ ਨਿਆਣੇ ਉਹਨਾਂ ਦੇ ਨਾਲ
ਉਹ ਪੀਣੇ ਵਾਲੀ ਚੀਜ਼।
ਲਓ ਜੀ, ਹੁਣ ਅਸੀਂ mela
ਮੈਂ ਕਿਹਾ ਉਹ ਮਾਮੀ ਅੱਜ ਵੀ ਆਈ ਹੋਣੀ ਆ
ਆਈ ਹੋਊਗੀ, ਉਹ ਅੱਜ ਸਾਜਰੇ ਵਾਲੇ ਹੋਣਗੇ।
ਦੇਖ ਕੇ ਤੇ ਹੁਣ ਅਸੀਂ ਚੱਲੇ, ਹੁਣ ਜਾਵਾਂਗੇ ਭੂਆ ਜੀ ਕੋਲ।
ਭੂਆ ਕੋਲ।
ਟਾਈਮ ਹੋ ਗਿਆ ਸਾਢੇ ਬਾਰਾਂ ਹੋ ਗਏ, ਕਿਉਂਕਿ ਕੁਛ ਰਸ ਰਸ਼ ਜਿਹਾ ਸੀਗਾ, ਇਕੱਠ ਸੀਗਾ, ਉਹਦੇ ਕਰਕੇ ਟਾਈਮ ਲੱਗ ਗਿਆ ਮੱਥਾ ਟੇਕਣ ਨੂੰ। ਤੇ ਲੋਕੀ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਉਨੀ ਆਈ ਜਾਂਦੇ ਨੇ, ਉਨੀ ਜਾਈ ਜਾਂਦੇ ਨੇ।
ਉਹਨੇ ਜਾਈ ਜਾਂਦੇ ਨੇ। ਹਾਂ
ਹਾਂ, ਵਿੱਚ ਦੁਕਾਨਾਂ ਵਾਲਿਆਂ ਨੇ ਉਰੇ ਇੱਧਰੇ ਲਾਈਆਂ ਹੋਈਆਂ ਨੇ ਸੜਕ ਤੇ ਦੁਕਾਨਾਂ।
ਇਹ 'ਚ ਪੁੱਤ ਕੁਛ ਨਹੀਂ ਹੈਗਾ। ਆਹੋ ਇਹ ਫੋਨ ਆ,
ਕਿੰਨੀਆਂ ਬੱਕਰੀਆਂ ਲੈ ਲੈ ਕੇ ਆਉਂਦੇ ਨੇ।
ਦੇਖਣ ਆਉਂਦੇ ਨੇ ਇੱਥੇ, ਸੁੱਕੇ ਹੋਏ ਹੋਣਗੇ ਅਗਲੇ।
ਅੱਛਾ, ਅਗਲੇ ਉਹ ਜਿਵੇਂ ਉਹ ਕਰਦਾ ਤਾਂ ਫਿਰ ਲੈ ਕੇ ਆਉਂਦਾ ਅਗਲਾ।
ਹਾਂ, ਲੈ ਕੇ ਆਉਂਦੇ ਨੇ।
ਠੀਕ ਹੈ। ਹਾਂ, ਉਹਦੇ ਉਹ ਟੈਂਪੂ ਵਾਲੇ ਕੋਲ ਖੜਾ ਹੈ ਹਨਾ, ਪਾਪੜ ਵਾਲਾ।
ਹਾਂ ਆਹੋ,
ਇਹਨੂੰ ਲੈ ਦਿਓ ਜੀ ਗੱਡੀ ਮਾੜੀ ਜੀ ਸਾਈਡ ਤੇ ਕਰਕੇ, ਉਹ ਖੜਾ ਹੈ।
ਆ ਦਸ ਰੁਪਏ ਮੇਰੇ ਪਾਸ।
ਵੀ ਸੁੱਖੇ ਉਰੀ ਛੱਡ ਜਾਂਦੇ ਨੇ ਕਿ ਊਂ ਮੱਥਾ ਟਿਕਾਉਣ ਲਾਉਂਦੇ ਨੇ?
ਮੱਥਾ ਟਿਕਾਉਣ ਲਿਆਉਂਦੇ ਨੇ।
ਮੱਥਾ ਟਿਕਾਉਣ ਲੈ ਕੇ ਆਉਂਦੇ ਨੇ, ਛੱਡ ਕੇ ਕਿਉਂ ਜਾਣਗੇ?
ਹਾਂ, ਮੱਥਾ ਟੇਕ ਟਿਕਾ
ਮੱਥਾ
ਕਿਤਨੇ ਦਸ ਰੁਪਈਆ ਮੀ
ਕੇ ਲੈ ਮੈਂ ਦਿੰਦੀ ਹਾਂ ਦਸ ਰੁਪਏ, ਲੈ ਪੈਸੇ ਦੇ ਪਾਪਾ ਨੂੰ।
ਟਿਕਾ ਕੇ ਲੈ ਜਾਂਦੇ ਨੇ।
ਸੁੱਖੇ ਹੋਏ
ਹਾਂ, ਪਾਪਾ ਚੀਜ਼ੀ ਲੈ ਕੇ
ਹਾਂ ਹੈਗਾ ਹੀ ਭਾਈ, ਹੈਗਾ, ਲਿਆਓ ਰੋਦੀ ਉੱਬ ਕਹਿ ਕੇ ਲੈ ਲੈਂਦੇ ਆ। ਲਓ ਜੀ, ਹੁਣ ਆ ਗਏ ਆਪਾਂ ਖੇੜੀ ਆ ਗਏ।
ਨਾ ਕਾਲਿਆ ਲਾ ਗਿਆ। ਉਹ ਦਿਖਦਾ ਭੂਆ ਦੇ, ਉਹ ਉਹ ਕੋਠੀ ਦੇ ਨਾਲ ਘਰ ਦਿਖਦਾ।
ਅੱਛਾ, ਕਾਲੇ ਵਾਲਾ ਆ ਗਏ, ਠੀਕ ਹੈ ਠੀਕ ਹੈ, ਆ ਗਏ ਅਸੀਂ ਭੂਆ ਦੇ ਪਿੰਡ।
ਉਹ ਦਿਖਦੀ, ਉਹ ਦਿਖਦਾ ਭੂਆ ਦਾ ਘਰ, ਉਹ ਝੌਂਪੜੀ ਵਾਲੇ ਪਿੱਛੇ।
ਕਿੱਥੇ ਖੜੂ ਗੱਡੀ?
ਦਰ ਮੂਰੇ ਜਮੇ ਆ
ਦਰ ਮੁਰਲੀ ਉਹਨਾਂ ਦਾ।
ਅੱਛਾ ਹਾਂ,
ਭੂਆ ਕੋ ਬੰਦ ਆ, ਡੰਗਰ ਵਾਲਾ ਘਰ ਬੰਦ ਹੀ।
ਆਹੋ, ਭੂਆ ਆ ਕਮਰਾ ਜਿਹੜਾ ਭਈਆ ਰਾਣੀ।
ਇਹਦਾ ਤਾਂ ਪਤਾ ਹੈ। ਖੁੱਲ੍ਹਾ ਹੈ ਗੇਟ, ਮੈਂ ਕਹਿੰਦੀ ਹਾਂ ਭੂਆ ਦਾ। ਭੂਆ ਦੇਖੂਗੀ ਵੀ ਇਹ ਕਿੱਧਰੋਂ ਆ ਗਿਆ। ਅੱਛਾ ਹੈਂ। ਲਓ ਜੀ, ਹੁਣ ਅਸੀਂ ਚੱਲੇ ਘਰ ਨੂੰ। ਅਸੀਸ ਮਗਰ ਬੈਠਾ ਹੈ, ਮੰਮੀ, ਅਸੀਸ। ਤੇ ਕੀ ਚੀਜ਼ੀ ਆ? ਅੱਛਾ, ਚੀਜ਼ੀ ਲੈਣੀ ਆ, ਠੀਕ ਆ। ਚਲੋ ਜੀ।
ਭੂਆ ਨੇ ਪੈਸਾ ਦਿੱਤਾ ਵੀ ਚੀਜ਼ੀ ਲੈਣੀ ਆ।
ਹੂੰ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਤੇ ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਾਣੇ।
ਜਿਵੇਂ ਹੁਣ ਤੱਕ ਇੰਨਾ ਪਿਆਰ ਦਿੱਤਾ, ਹੁਣ ਵੀ ਹੁਣ ਵੀ ਇੱਦਾਂ ਹੀ ਜਾਵੇ ਅੱਗੇ ਤੋਂ ਅੱਗੇ ਵਧੀਆ।
ਹਾਂਜੀ, ਅੱਗੇ ਤੋਂ ਅੱਗੇ ਵੀ ਹੋਰ ਜ਼ਿਆਦਾ ਸਾਥ ਦਿਓ, ਪਿਆਰ ਦਿਓ ਇੱਦਾਂ ਹੀ। ਤੇ ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ।